ਔਰ 74 ਸੜਕਾਂ ਦੇ ਵਿੱਚ ਤੁਸੀਂ ਦੱਸ ਸਕਦੇ ਹੋ ਕਿ ਕਿਹੜੀ ਕਿਹੜੀ ਸੜਕਾਂ ਵਿੱਚ ਕੋਈ ਮੇਨ ਮੇਨ ਸੜਕ ਜਿਹੜੀ ਇੰਕਲੂਡ ਹੈਗੀ ਹੈ, ਜਿਹੜੀ ਬਹੁਤ ਲੰਬੇ ਸਮੇਂ ਤੋਂ ਖਸਤਾ ਹਾਲਤ ਦੇ ਵਿੱਚ ਸੀ?
ਦੇਖੋ, ਸਭ ਤੋਂ ਪਹਿਲੇ ਤੇ ਮੈਂ ਦੱਸਣਾ, ਸਭ ਤੋਂ ਵੱਡੀ ਜਿਹੜੀ ਆਪਣਾ ਸੁਜਾਨਪੁਰ 5 ਨੰਬਰ ਤੋਂ ਲੈ ਕੇ ਜਿਹੜੀ ਆਪਣੇ ਫੂਲ ਪਿਆਰਾ ਰੋਡ, ਆਪਣਾ ਸੁੰਦਰ ਚੱਕ ਜਿਹੜਾ ਨਿਕਲਦਾ, ਇਹ ਇੰਨੀ ਖਸਤਾ ਹਾਲਤ ਹੈ, ਇੱਥੇ 2-2 ਫੁੱਟ ਡੂੰਘੇ ਜਿਹੜੇ ਟੋਏ ਪਏ ਸੀ, ਲੇਕਿਨ ਹਰ ਰੋਜ਼ ਕੋਈ ਨਾ ਕੋਈ ਉੱਥੇ ਐਕਸੀਡੈਂਟ ਹੁੰਦਾ ਸੀ, ਜਿਹਦੇ ਵਿੱਚੋਂ ਮੇਨ ਸੜਕ ਇੱਕ ਇਹ ਵੀ ਹੈ। ਉਸ ਤੋਂ ਬਾਅਦ ਜਿੰਨੀਆਂ ਵੀ ਸਾਡੀਆਂ ਹਲਕੇ ਦੇ ਵਿੱਚ, ਕਿਉਂਕਿ ਅਸੀਂ ਡੇਲੀ ਕਿਤੇ ਨਾ ਕਿਤੇ ਪਿੰਡ 'ਚ ਜਾਣਾ ਹੁੰਦਾ ਹੈ, ਜਿੱਥੇ ਸਾਨੂੰ ਲੱਗਦਾ ਸੀ ਵੀ ਇਹ ਸੜਕ ਦਾ ਕੰਮ ਹੋਣ ਵਾਲਾ ਹੈ, ਉਹ ਸਾਰੀ ਅਸੀਂ ਲਿਸਟ ਬਣਾ ਕੇ, ਉਹਦੀ ਪ੍ਰਪੋਜ਼ਲ ਬਣਾ ਕੇ ਜਿਹੜੀ ਡਿਪਾਰਟਮੈਂਟ ਨੂੰ ਭੇਜੀ ਸੀ। ਉਹਦੇ ਵਿੱਚ ਸਾਰੀਆਂ ਸੜਕਾਂ, ਜਿਹਦੇ ਵਿੱਚ ਆਪਣੇ ਸ਼ਾਹਪੁਰ ਕੰਡੀ ਰੋਡ ਤੋਂ ਲੈ ਕੇ ਘੋ ਦਰੰਗਖਾੜੇ ਸਾਰੀਆਂ, ਫਿਰ ਉਸ ਤੋਂ ਬਾਅਦ ਆਪਣਾ ਲਹਿਰੂਨ ਸਾਈਡ ਜਿਹੜੀ ਸੜਕ ਹੈ, ਉਸ ਤੋਂ ਬਾਅਦ ਸਾਟੀ ਪਤਰਾਲਮਾ, ਆਪਣੇ ਪੰਘੂੜੀ ਪਿੰਡ ਤੋਂ ਲੈ ਕੇ ਤੁਸੀਂ ਦੇਖੋ ਪਲਾਹ ਤੱਕ ਜਿਹੜਾ ਰੋਡ ਹੈ।
ਇੱਕ ਜੁਗਿਆਲ ਰੋਡ ਵੀ ਸੀਗਾ।
ਜੁਗਿਆਲ ਰੋਡ ਤੋਂ, ਮੇਨ ਰੋਡ ਤੋਂ ਜਿਹੜੀਆਂ ਲਿੰਕ ਸੜਕਾਂ ਹੈ, ਜਿੱਦਾਂ ਚੱਕ ਮਾਧੋ ਸਿੰਘ ਦੀ ਲਿੰਕ ਰੋਡ ਹੈ, ਆਪਣੇ ਗੁਸਾਈਪੁਰ ਦੀ ਲਿੰਕ ਰੋਡ ਹੈ, ਕੋਠੇ ਮਨਵਾਲ ਦੀ ਲਿੰਕ ਰੋਡ ਹੈ, ਫਿਰ ਮਨਵਾਲ ਦੀ ਰੋਡ ਹੈ, ਫਿਰ ਕੁਠੇੜ ਦੀ ਰੋਡ ਹੈ, ਕਰੋਲੀ ਝਿਗਲੀ ਤੋਂ ਲੈ ਕੇ ਜਿਹੜਾ ਮੇਨ ਰੋਡ ਤੱਕ ਹੈ। ਫਿਰ ਤਮਾਮ ਇਸ ਤਰ੍ਹਾਂ ਦੀ ਜਿਹੜੀਆਂ ਸੜਕਾਂ ਦੇ ਉਹਨਾਂ ਦੇ ਨਾਮ ਹੈ, ਜਿੱਥੇ ਜਿੱਥੇ ਸਾਨੂੰ ਲੱਗਿਆ ਵੀ ਇੱਥੇ ਰੋਡ ਬਣਨਾ। ਇੱਕ ਮੈਂ ਦੱਸਣਾ ਤੁਹਾਨੂੰ ਵੀ ਜਿਹੜੀ ਚੱਕੜ ਰੋਡ ਹੈ, ਆਪਣਾ ਜਿਹੜਾ ਹਰਿਆਲ ਤੋਂ ਲੈ ਕੇ ਆਪਣਾ ਜਿਹੜਾ ਮੇਨ ਰੋਡ ਹੈ, ਉੱਥੋਂ ਚੱਕੜ ਤੱਕ ਜਿਹੜਾ ਸੁਰਾਲ ਤੱਕ ਰੋਡ ਹੈ, ਉਹ ਬਹੁਤ ਖਸਤਾ ਹਾਲਤ ਸੀ। ਉਹਦਾ ਵੀ ਜਿਹੜਾ ਕੰਮ ਲੱਗਿਆ ਹੋਇਆ, ਬੜੀ ਜਲਦੀ ਜਿਹੜਾ ਉੱਥੇ ਵੀ ਜਦੋਂ ਲੁੱਕ ਪੈ ਜਾਏਗੀ ਤਾਂ ਲੋਕਾਂ ਦਾ ਜਿਹੜਾ ਰਾਹਤ ਦਾ ਜਿਹੜਾ ਸਾਹ ਉਹ ਮਿਲਣਾ।